ਗੁਰੂ ਪਿਆਰੇ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਾਸ ਫਿਰ ਹਾਜ਼ਰ ਹੋਇਆ ਆਪਣੇ YouTube channel ਗੁਰਸਾਖੀਆਂ ਸ਼ਬਦ ਵਿਚਾਰ ਦੇ ਮਾਧਿਅਮ ਰਾਹੀਂ ਆਪ ਜੀ ਦੇ ਨਾਲ ਸ੍ਰੀ ਸਹਿਜ ਪਾਠ ਦੀ ਸਾਂਝ ਪਾਉਣ ਵਾਸਤੇ। ਸਾਧ ਸੰਗਤ ਜੀ, ਇਹ ਸਹਿਜ ਪਾਠ ਆਪਾਂ ਆਪਣੇ ਚੈਨਲ ਤੇ ਪਿਛਲੇ 15 ਮਹੀਨੇ ਪਹਿਲਾਂ ਆਰੰਭ ਕੀਤਾ ਸੀ। ਸਤਿਗੁਰਾਂ ਦੀ ਕਿਰਪਾ ਸਦਕਾ ਆਪਾਂ ਕੱਲ੍ਹ ਤੱਕ 955 ਅੰਗ ਤੱਕ ਪਾਠ ਕਰਨ ਦੀ ਸੇਵਾ ਕੀਤੀ ਹੈ। ਸਤਿਗੁਰ ਦੀਨ ਦਿਆਲ ਕਿਰਪਾ ਕਰਨ, ਹੁਣ ਇਸ ਤੋਂ ਅੱਗੇ ਆਪਣੀ ਪਾਠ ਕਰਨ ਦੀ ਸੇਵਾ ਆਪ ਕਰਵਾ ਲੈਣ। ਸਾਧ ਸੰਗਤ ਜੀ, ਜਿਵੇਂ ਕਿ ਮੈਂ ਅਕਸਰ ਹਰ ਰੋਜ਼ ਬੇਨਤੀ ਕਰਦਾ ਹਾਂ ਕਿ ਸਤਿਗੁਰ ਤਾਂ ਹੀ ਕਿਰਪਾ ਕਰਨਗੇ ਜੇਕਰ ਸਾਧ ਸੰਗਤ ਤੁਸੀਂ ਕਿਰਪਾ ਕਰੋਗੇ, ਤੁਸੀਂ ਮਿਹਰ ਭਰਿਆ ਹੱਥ ਦਾਸ ਦੇ ਸਿਰ ਤੇ ਰੱਖੋਗੇ। ਸੋ ਸਾਧ ਸੰਗਤ, ਕਰੋ ਜੀ ਕਿਰਪਾ, ਰੱਖੋ ਜੀ ਦਾਸ ਦੇ ਸਿਰ ਤੇ ਮਿਹਰ ਭਰਿਆ ਹੱਥ ਤੇ ਸਾਰੀ ਸੰਗਤ ਉਚਾਰਨ ਕਰੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਰੋ ਜੀ ਕਿਰਪਾ ਤੇ ਸਾਰੀ ਸੰਗਤ ਕਹਿ ਦਿਓ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਕਰੋ ਜੀ ਕਿਰਪਾ ਤੇ ਸਾਰੇ ਕਹਿ ਦਿਓ ਜੀ ਧੰਨ ਧੰਨ ਅਮਰ ਅਨੋਖੇ ਸ਼ਹੀਦ ਬਾਬਾ ਦੀਪ ਸਿੰਘ ਜੀ। ਕਰੋ ਜੀ ਕਿਰਪਾ ਤੇ ਸਾਰੀ ਸੰਗਤ ਕਹਿ ਦਿਓ ਜੀ ਧੰਨ ਧੰਨ ਅਮਰ ਸ਼ਹੀਦ ਬਾਬਾ ਨੌਧ ਸਿੰਘ ਜੀ। ਸਾਧ ਸੰਗਤ ਜੀ, ਹੁਣ ਵਾਰੀ ਆ ਉਹ ਨਾਂ ਬੋਲਣ ਦੀ ਜਿਨ੍ਹਾਂ ਸੱਜਣਾਂ ਨੇ ਆਪਣੇ ਪਿਆਰੇ ਪਿਆਰੇ ਕਰ ਕਮਲਾਂ ਦੇ ਨਾਲ ਲਿਖ ਕੇ ਆਪਣੇ ਪਿਆਰੇ ਪਿਆਰੇ ਕਮੈਂਟ ਭੇਜੇ ਹਨ। ਆਓ ਉਹਨਾਂ ਦੇ ਨਾਮ ਸਰਵਣ ਕਰੋ। ਸਰਦਾਰ ਮਨਕਰਨ ਸਿੰਘ, ਮਨਕੀਰਤ ਸਿੰਘ, ਜੋੜੇ ਚੱਕ ਹੀਰਾ ਸਿੰਘ, ਜ਼ਿਲ੍ਹਾ ਬਠਿੰਡਾ। ਸੁਭਾਸ਼ ਬਹਿਲ ਜੀ, ਜੀਨਸ ਸੈਣੀ ਜੀ, ਬਲਬੀਰ ਕੌਰ ਹਰਸ਼ੀ ਪਿੰਡ, ਗੁਰਜੰਟ ਸਿੰਘ ਕੰਗ, ਪਿੰਡ ਜਲਾਲਾਬਾਦ, ਜ਼ਿਲ੍ਹਾ ਤਰਨਤਾਰਨ, ਬ੍ਰਹਮਲੀਨ ਕੌਰ, ਜੰਡਿਆਲਾ ਗੁਰੂ, ਜ਼ਿਲ੍ਹਾ ਅੰਮ੍ਰਿਤਸਰ। ਹੁਣ ਸਾਧ ਸੰਗਤ, ਤੁਸੀਂ ਵੀ ਆਪਣੇ ਪਿਆਰੇ ਪਿਆਰੇ ਕਰ ਕਮਲਾਂ ਦੇ ਨਾਲ ਆਪਣੇ ਪਿਆਰੇ ਪਿਆਰੇ ਕਮੈਂਟ ਲਿਖ ਕੇ ਭੇਜੋ, ਤੁਹਾਡੇ ਨਾਮ ਵੀ ਚੈਨਲ ਤੇ ਬੋਲੇ ਜਾਣਗੇ। ਆਓ ਹੁਣ ਸਹਿਜ ਪਾਠ ਦੇ ਨਾਲ ਜੁੜੀਏ ਜੀ। ਰਾਮ ਕਲੀ ਮਹੱਲਾ ਪਹਿਲਾ, ਮਹੱਲਾ ਪਹਿਲਾ।
ਰਾਮਕਲੀ ਰਾਗ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ। ਪਹਿਲੇ ਪਾਤਸ਼ਾਹ ਕਹਿੰਦੇ ਹਨ, ਸੱਚ ਕੀ ਕਾਤੀ ਸੱਚ ਸਭ ਸਾਰ। ਜੇ ਪ੍ਰਭੂ ਦੇ ਨਾਮ ਦੀ ਛੁਰੀ ਹੋਵੇ, ਪ੍ਰਭੂ ਦਾ ਨਾਮ ਹੀ ਉਸ ਛੁਰੀ ਦਾ ਸਾਰਾ ਲਾਹਾ ਹੋਵੇ। ਘਾੜਤ ਤਿਸ ਕੀ ਅਪਰ ਅਪਾਰ। ਉਸ ਛੁਰੀ ਦੀ ਘਾੜਤ ਬਹੁਤ ਸੁੰਦਰ ਹੁੰਦੀ ਹੈ। ਸ਼ਬਦੈ ਸਾਣ ਰਖਾਈ ਲਾਏ। ਇਹ ਛੁਰੀ ਸਤਿਗੁਰ ਦੇ ਸ਼ਬਦ ਦੀ ਸਾਣ ਤੇ ਰੱਖ ਕੇ ਤੇਜ਼ ਕੀਤੀ ਜਾਂਦੀ ਹੈ। ਗੁਣ ਕੀ ਥੇਕੇ ਵਿੱਚ ਸਮਾਏ। ਥੇਕ ਹੁੰਦੀ ਹੈ ਮਿਆਨ, ਇਹ ਪ੍ਰਭੂ ਗੁਣਾਂ ਦੇ ਮਿਆਨ ਵਿੱਚ ਟਿਕੀ ਰਹਿੰਦੀ ਹੈ। ਤਿਸ ਦਾ ਕੁੱਠਾ ਹੋਵੈ ਸੇਖ। ਜੇ ਸੇਖ ਇਸ ਛੁਰੀ ਦਾ ਕੁੱਠਾ ਹੋਇਆ ਹੋਵੇ, ਭਾਵ ਜੇ ਸੇਖ ਦਾ ਜੀਵਨ ਪ੍ਰਭੂ ਦੇ ਨਾਮ, ਸਤਿਗੁਰ ਦੇ ਸ਼ਬਦ ਤੇ ਪ੍ਰਭੂ ਦੀ ਸਿਫਤ ਸਲਾਹ ਵਿੱਚ ਘੜਿਆ ਹੋਇਆ ਹੋਵੇ, ਲੋਹੂ ਲਬ ਨਿਕੱਥਾ ਵੇਖ, ਤੇ ਇਸ ਦੇ ਅੰਦਰੋਂ ਲਬ ਰੂਪ ਲਹੂ ਜ਼ਰੂਰ ਨਿਕਲ ਜਾਂਦਾ ਹੈ। ਹੋਏ ਹਲਾਲ ਲੱਗੇ ਹੱਕ ਜਾਏ। ਇਸੇ ਤਰ੍ਹਾਂ ਹਲਾਲ ਹੋ ਕੇ ਕੁੱਠਾ ਜਾ ਕੇ ਉਹ ਪ੍ਰਭੂ ਵਿੱਚ ਜੁੜਦਾ ਹੈ। ਨਾਨਕ ਦਰ ਦੀਦਾਰ ਸਮਾਏ। ਤੇ ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਅਜਿਹਾ ਮਨੁੱਖ ਪ੍ਰਭੂ ਦੇ ਦਰ ਤੇ ਅੱਪੜ ਕੇ ਉਸ ਦੇ ਦਰਸ਼ਨ ਵਿੱਚ ਲੀਨ ਹੋ ਜਾਂਦਾ ਹੈ। ਰਾਮਕਲੀ ਮਹੱਲਾ ਪਹਿਲਾ। ਰਾਮਕਲੀ ਰਾਗ ਦੇ ਵਿੱਚ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ। ਮਹੱਲਾ ਪਹਿਲਾ। ਪਹਿਲੇ ਪਾਤਸ਼ਾਹ ਕਹਿੰਦੇ ਹਨ, ਕਮਰ ਕਟਾਰਾ ਬੌਂਕੜਾ, ਬੰਕੇ ਕਾ ਅਸਵਾਰ। ਬੌਂਕੜਾ, ਬਾਂਕਾ ਜਿਹਾ, ਸੋਹਣਾ ਜਿਹਾ। ਬੰਕੜੇ ਦਾ ਮਤਲਬ ਹੁੰਦਾ ਬਾਂਕਾ ਜਿਹਾ, ਸੋਹਣਾ ਜਿਹਾ, ਤੇ ਕਮਰ ਲੱਕ ਦੇ ਦੁਆਲੇ, ਲੱਕ ਦੁਆਲੇ ਸੋਹਣੀ ਜਿਹੀ ਕਟਾਰ ਹੋਵੇ ਤੇ ਸੋਹਣੇ ਘੋੜੇ ਦਾ ਸਵਾਰ ਹੋਵੇ। ਗਰਬ ਨਾ ਕੀਜੈ ਨਾਨਕਾ, ਮਤ ਸਿਰ ਆਵੈ ਭਾਰ। ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਫਿਰ ਵੀ ਮਨੁੱਖਾ ਕਿਸੇ ਗੱਲ ਦਾ ਮਾਣ ਨਾ ਕਰੀਂ। ਐ ਮਨੁੱਖ, ਕਿਸੇ ਗੱਲ ਦਾ ਮਾਣ ਨਾ ਕਰੀਏ। ਕੀ ਪਤਾ ਹੈ ਕਦੋਂ ਸਿਰ ਭਾਰ ਡਿੱਗ ਪੈਣਾ ਹੈ। ਪੌੜੀ।
ਇਸ ਪੌੜੀ ਵਿੱਚ ਸਤਿਗੁਰੂ ਆਖਦੇ ਨੇ, ਸੋ ਸਤ ਸੰਗਤ ਸ਼ਬਦ ਮਿਲੈ ਜੋ ਗੁਰਮੁਖ ਚੱਲੇ। ਜੋ ਮਨੁੱਖ ਗੁਰੂ ਦੇ ਹੁਕਮ ਵਿੱਚ ਤੁਰਦਾ ਹੈ, ਉਹ ਸਾਧ ਸੰਗਤ ਵਿੱਚ ਆ ਕੇ ਗੁਰੂ ਦੇ ਸ਼ਬਦ ਵਿੱਚ ਜੁੜਦਾ ਹੈ। ਸੱਚ ਧਿਆਇਨ ਸੇ ਸਚੈ, ਜਿਨ ਹਰ ਖਰਚ ਧਨ ਪੱਲੇ। ਜਿਨ੍ਹਾਂ ਮਨੁੱਖਾਂ ਨੇ ਪੱਲੇ ਪ੍ਰਭੂ ਦਾ ਨਾਮ ਬੰਨ੍ਹ ਲਿਆ, ਜਿਨ੍ਹਾਂ ਮਨੁੱਖਾਂ ਦੇ ਪੱਲੇ ਪ੍ਰਭੂ ਦੇ ਨਾਮ ਰੂਪੀ ਧਨ ਹੈ, ਜ਼ਿੰਦਗੀ ਦੇ ਸਫ਼ਰ ਲਈ ਖਰਚ ਹੈ, ਉਹ ਸਦਾ ਕਾਇਮ ਰਹਿਣ ਵਾਲੇ ਪਰਮੇਸ਼ਰ ਨੂੰ, ਪਰਮਾਤਮਾ ਨੂੰ, ਪ੍ਰਭੂ ਨੂੰ ਸਿਮਰਦੇ ਹਨ ਤੇ ਉਸੇ ਦਾ ਹੀ ਰੂਪ ਹੋ ਜਾਂਦੇ ਹਨ। ਭਗਤ ਸੋਹਣੇ ਗੁਣ ਗਾਵਦੇ ਗੁਰਮਤਿ ਅਚਲੈ। ਬੰਦਗੀ ਕਰਨ ਵਾਲੇ ਬੰਦੇ ਪ੍ਰਭੂ ਦੇ ਗੁਣ ਗਾਉਂਦੇ ਹਨ ਤੇ ਸੋਹਣੇ ਲੱਗਦੇ ਹਨ। ਸਤਿਗੁਰ ਦੀ ਮੱਤ ਲੈ ਕੇ ਉਹ ਅਡੋਲ ਹੋ ਜਾਂਦੇ ਹਨ। ਰਤਨ ਵਿਚਾਰ ਮਨ ਵਸਿਆ, ਗੁਰ ਕਾ ਸ਼ਬਦ ਭਲੇ। ਸਤਿਗੁਰ ਦੇ ਸੋਹਣੇ ਸ਼ਬਦਾਂ ਦੇ ਰਾਹੀਂ ਉਹਨਾਂ ਦੇ ਮਨ ਵਿੱਚ ਪ੍ਰਭੂ ਦੀ ਸ੍ਰੇਸ਼ਟ ਨਾਮ ਦੀ ਵਿਚਾਰ ਆ ਕੇ ਵਸ ਜਾਂਦੀ ਹੈ। ਆਪੈ ਮੇਲ ਮਿਲਾਏਂਦਾ, ਆਪੈ ਦੇ ਵਡਿਆਈ। ਭਗਤ ਜਨਾਂ ਨੂੰ ਪ੍ਰਭੂ ਆਪ ਹੀ ਆਪਣੇ ਆਪ ਵਿੱਚ ਮਿਲਾਉਂਦਾ ਹੈ, ਆਪ ਹੀ ਉਹਨਾਂ ਨੂੰ ਸ਼ੋਭਾ ਦਿੰਦਾ ਹੈ। ਸ਼ਲੋਕ ਮਹੱਲਾ ਤੀਜਾ। ਤੀਜੇ ਪਾਤਸ਼ਾਹ ਇਸ ਸ਼ਲੋਕ ਵਿੱਚ ਕਹਿੰਦੇ ਹਨ, ਆਸਾ ਅੰਦਰ ਸਭ ਕੋ ਕੋਇ ਨਿਰਾਸਾ ਹੋਏ। ਹਰੇਕ ਜੀਵ ਆਸਾ ਵਿੱਚ ਫਸਿਆ ਪਿਆ ਹੈ, ਭਾਵ ਨਿਤ ਨਵੀਆਂ ਆਸਾਂ ਬਣਾਉਂਦਾ ਰਹਿੰਦਾ ਹੈ। ਕੋਈ ਵਿਰਲਾ ਮਨੁੱਖ ਹੈ ਜੋ ਆਸਾਂ ਤੋਂ ਬਚਿਆ ਰਹਿੰਦਾ ਹੈ। ਨਾਨਕ ਜੋ ਮਰ ਜੀਵਿਆ ਸਹਿਲਾ ਆਇਆ ਸੋਏ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਜੋ ਮਨੁੱਖ ਆਸਾਂ ਵੱਲੋਂ ਹਟ ਕੇ ਪ੍ਰਭੂ ਦੇ ਸਿਮਰਨ ਵਿੱਚ ਜੀਵਨ ਗੁਜ਼ਾਰਦਾ ਹੈ, ਉਸ ਦਾ ਆਉਣਾ ਸਫਲ ਹੋ ਜਾਂਦਾ ਹੈ। ਰਾਮ ਕਲੀ ਮਹੱਲਾ ਤੀਜਾ। ਰਾਮ ਕਲੀ ਰਾਗ, ਧੰਨ ਗੁਰੂ ਅਮਰਦਾਸ ਜੀ ਦੀ ਬਾਣੀ। ਮਹੱਲਾ ਤੀਜਾ।
ਤੀਜੇ ਪਾਤਸ਼ਾਹ ਆਖਦੇ ਹਨ, ਨਾ ਕਿਸ ਆਸਾ ਹੱਥ ਹੈ, ਕਿਉ ਨਿਰਾਸਾ ਹੋਏ। ਆਸਾ ਹੱਥ ਦਾ ਮਤਲਬ ਹੁੰਦਾ ਹੈ ਕਿ ਜਿਹੜੀ ਆਪਾਂ ਆਸਾ ਕਰਦੇ ਹਾਂ ਨਾ, ਆਸਾ ਦੇ ਹੱਥ ਵਿੱਚ ਕੁਝ ਨਹੀਂ ਗਾ, ਆਸਾ ਦੇ ਵੱਸ ਕੁਝ ਨਹੀਂ ਗਾ, ਆਸਾ ਦੇ ਹੱਥ ਵਿੱਚ ਕੋਈ ਤਾਕਤ ਨਹੀਂ ਕਿ ਜੀਵਾਂ ਨੂੰ ਫਸਾ ਸਕੇ। ਸੋ ਆਪਣੇ ਉਦਮ ਨਾਲ ਵੀ ਮਨੁੱਖ ਆਸਾਂ ਤੋਂ ਨਹੀਂ ਬਚ ਸਕਦਾ। ਕਿਆ ਕਰੇ ਇਹ ਬਪੁਰੀ ਜਾ ਭੁਲਾਏ ਸੋਏ। ਇਹ ਵਿਚਾਰੀ ਆਸਾ ਕੀ ਕਰ ਸਕਦੀ ਹੈ? ਭੁਲਾਉਂਦਾ ਤਾਂ ਪ੍ਰਭੂ ਉਹ ਪਰਮਾਤਮਾ ਆਪ ਹੀ ਹੈ। ਪੌੜੀ, ਇਸ ਪੌੜੀ ਰਾਹੀਂ ਸਤਿਗੁਰੂ ਕਹਿੰਦੇ ਹਨ, ਧ੍ਰਿਗ ਜੀਵਨ ਸੰਸਾਰ ਸੱਚੇ ਨਾਮ ਬਿਨ। ਸਦਾ ਕਾਇਮ ਰਹਿਣ ਵਾਲੇ ਪਰਮੇਸ਼ਰ ਦੇ ਨਾਮ ਸਿਮਰਨ ਤੋਂ ਬਿਨਾਂ ਜਗਤ ਦਾ ਜਿਉਣਾ ਫਿਟਕਾਰ ਯੋਗ ਹੈ। ਪ੍ਰਭ ਦਾਤਾ ਦਾਤਾਰ ਨਿਹਚਲ ਇਹ ਧਨ। ਨਿਹਚਲ ਦਾ ਮਤਲਬ ਹੁੰਦਾ ਹੈ ਨਾ ਨਾਸ਼ ਹੋਣ ਵਾਲਾ। ਪ੍ਰਭੂ ਦਾ ਜਿਹੜਾ ਪ੍ਰਭੂ ਹੈ, ਇਹ ਸਭ ਦਾ ਦਾਤਾ ਹੈ। ਪ੍ਰਭੂ ਹੀ ਸਭ ਦਾ ਦਾਤਾ ਹੈ। ਸਭ ਦਾਤਾਂ ਦੇਤਾ ਹੈ, ਸਭ ਦਾਤਾਂ ਦੇਤਾ ਹੈ, ਸਾਰੀਆਂ ਦਾਤਾਂ ਦੇਣ ਵਾਲਾ ਪਰਮਾਤਮਾ ਆਪ ਹੈ। ਸੋ ਉਸ ਦਾ ਇਹ ਨਾਮ ਧਨ ਹੀ ਐਸਾ ਹੈ ਜੋ ਕਦੇ ਨਾਸ਼ ਹੋਣ ਵਾਲਾ ਨਹੀਂ। ਸਾਸ ਸਾਸ ਅਰਾਧੈ ਨਿਰਮਲ ਸੋਏ ਜਨ। ਉਹ ਮਨੁੱਖ ਪਵਿੱਤਰ ਜੀਵਨ ਵਾਲਾ ਹੈ ਜੋ ਪ੍ਰਭੂ ਨੂੰ ਹਰੇਕ ਸਾਹ ਦੇ ਨਾਲ ਯਾਦ ਕਰਦਾ ਹੈ। ਅੰਤਰਜਾਮੀ ਅਗੰਮ ਰਸਨਾ ਏਕ ਭੰਨ। ਜੀਭ ਨਾਲ ਉਸ ਇੱਕ ਪ੍ਰਭੂ ਨੂੰ ਯਾਦ ਕਰ ਜੋ ਸਭ ਦੇ ਦਿਲ ਦੀ ਜਾਣਦਾ ਹੈ, ਤਾਂ ਜੋ ਜੀਵਾਂ ਦੀ ਪਹੁੰਚ ਤੋਂ ਪਰੇ ਹੈ। ਰਵ ਰਿਆ ਸਰਬਤ ਨਾਨਕ ਬਲ ਜਾਈ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਮੈਂ ਉਸ ਪ੍ਰਭੂ ਤੋਂ ਸਦਕੇ ਹਾਂ ਜੋ ਸਾਰਿਆਂ ਵਿੱਚ ਵਿਆਪਕ ਹੈ। ਰਾਮ ਕਲੀ ਮਹੱਲਾ ਪਹਿਲਾ, ਸ਼ਲੋਕ ਮਹੱਲਾ ਪਹਿਲਾ। ਰਾਮ ਕਲੀ ਰਾਗ ਦੇ ਵਿੱਚ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ, ਸ਼ਲੋਕ ਮਹੱਲਾ ਪਹਿਲਾ, ਪਹਿਲੇ ਪਾਤਸ਼ਾਹ ਦੇ ਸ਼ਲੋਕ। ਸਰਵਰ ਹੰਸੈ ਤੁਰੇਹੀ ਮੇਲਾ ਖਸਮ ਏਵੇ ਭਾਣਾ।
ਗੁਰੂ ਸਰੋਵਰ ਅਤੇ ਗੁਰਮੁਖ ਹੰਸ ਦਾ ਜੋੜ ਮੁੱਢ ਹੀ ਰਚਿਆ, ਮੁੱਢੋਂ ਹੀ ਚੱਲਿਆ ਆਉਂਦਾ ਹੈ। ਖਸਮ ਪ੍ਰਭੂ ਨੂੰ ਇਹ ਗੱਲ ਚੰਗੀ ਨਹੀਂ ਲੱਗਦੀ। ਸਰਵਰ ਅੰਦਰ ਹੀਰਾ ਮੋਤੀ, ਸੋ ਹੰਸਾਂ ਕਾ ਖਾਣਾ। ਹੰਸਾਂ ਗੁਰਮੁਖਾਂ ਦੀ ਖੁਰਾਕ ਪ੍ਰਭੂ ਦੀ ਸਿਫਤ ਸਲਾਹ ਰੂਪ ਹੀਰੇ ਮੋਤੀ ਹੈ, ਜੋ ਗੁਰੂ ਸਰੋਵਰ ਵਿੱਚੋਂ ਮਿਲਦੇ ਹਨ। ਬੰਗਲਾ ਕਾਂਗ ਨ ਰਹੀ ਸਰਵਰ ਜੋ ਹੋਵੈ ਅਤ ਸਿਆਣਾ। ਕਾਂ ਤੇ ਬੰਗਲਾ ਮਨਮੁਖ ਭਾਵ ਕਿਤਨਾ ਹੀ ਸਿਆਣਾ ਹੋਵੇ, ਉੱਥੇ ਗੁਰੂ ਦੀ ਸੰਗਤ ਵਿੱਚ ਨਹੀਂ ਰਹਿ ਸਕਦਾ। ਓਨਾ ਰਿਜ਼ਕ ਨਾ ਪਾਇਓ, ਉੱਥੇ ਓਨਾ ਹੋਰੈ ਖਾਣਾ। ਕਿਉਂਕਿ ਉਹਨਾਂ ਕਾਂ ਬੰਗਲੇ ਮਨਮੁਖਾਂ ਦੀ ਖੁਰਾਕ ਉੱਥੇ ਨਹੀਂ ਹੈ। ਉਹਨਾਂ ਦੀ ਖੁਰਾਕ ਡੱਡੀਆਂ ਮੱਛੀਆਂ ਖਾਣੀਆਂ ਹੋਰ ਹੁੰਦੀ ਹੈ, ਵੱਖਰੀ ਹੁੰਦੀ ਹੈ। ਸੱਚ ਕਮਾਣੇ ਸੱਚੋ ਪਾਈਐ, ਕੂੜੈ ਕੂੜਾ ਮਾਣਾ। ਜੋ ਸਦਾ ਕਾਇਮ ਰਹਿਣ ਵਾਲਾ ਪ੍ਰਭੂ ਦੀ ਬੰਦਗੀ ਰੂਪ ਕਮਾਈ ਕਰੀਏ ਤੇ ਸਦਾ ਥਿਰ ਰਹਿਣ ਵਾਲਾ ਪ੍ਰਭੂ ਮਿਲਦਾ ਹੈ, ਪਰ ਕੂੜ ਦੀ ਖੱਟੀ ਦਾ ਮਾਣ ਕੂੜਾ ਹੀ ਹੈ। ਨਾਨਕ ਤਿਸ ਕੋ ਸਤਿਗੁਰ ਮਿਲਿਆ, ਜਿਨ ਧੁਰੇ ਪਿਆ ਪਰਵਾਣਾ। ਪਰ ਉਹਨਾਂ ਮਨੁੱਖਾਂ ਦੇ ਕੀ ਵੱਸ ਹੈ? ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਜਿਨ੍ਹਾਂ ਨੂੰ ਧੁਰੋਂ ਪ੍ਰਭੂ ਦੀ ਆਗਿਆ ਮਿਲੀ ਹੈ, ਉਹਨਾਂ ਨੂੰ ਹੀ ਸਤਿਗੁਰ ਸਰੋਵਰ ਮਿਲਦਾ ਹੈ। ਰਾਮ ਕਲੀ ਮਹੱਲਾ ਪਹਿਲਾ, ਮਹੱਲਾ ਪਹਿਲਾ। ਰਾਮ ਕਲੀ ਰਾਗ ਦੇ ਵਿੱਚ ਪਹਿਲੇ ਪਾਤਸ਼ਾਹ ਦੀ ਬਾਣੀ। ਪਹਿਲੇ ਪਾਤਸ਼ਾਹ ਕਹਿੰਦੇ ਹਨ, ਸਾਹਿਬ ਮੇਰਾ ਉਜਲਾ ਜੇ ਕੋ ਚਿਤ ਕਰੇ। ਮੇਰਾ ਮਾਲਕ ਪ੍ਰਭੂ ਪਵਿੱਤਰ ਹੈ, ਜੇ ਕੋਈ ਵੀ ਉਸ ਨੂੰ ਆਪਣੇ ਹਿਰਦੇ ਵਿੱਚ ਵਸਾਉਂਦਾ ਹੈ, ਉਹ ਵੀ ਪਵਿੱਤਰ ਹੋ ਜਾਂਦਾ ਹੈ। ਨਾਨਕ ਸੋਈ ਸੇਵੀਐ ਸਦਾ ਸਦਾ ਜੋ ਦੇ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਸਦਾ ਪ੍ਰਭੂ ਹੀ ਜੀਵਾਂ ਨੂੰ ਦਾਤਾਂ ਦਿੰਦਾ ਹੈ, ਉਸ ਨੂੰ ਹੀ ਸਿਮਰਨਾ ਚਾਹੀਦਾ ਹੈ। ਨਾਨਕ ਸੋਈ ਸੇਵੀਐ, ਜਿਤ ਸੇਵਿਆ ਦੁਖ ਜਾਏ। ਗੁਰੂ ਨਾਨਕ ਸਾਹਿਬ ਕਹਿੰਦੇ ਕਿ ਉਸ ਪ੍ਰਭੂ ਨੂੰ ਹੀ ਸਿਮਰਨਾ ਚਾਹੀਦਾ ਹੈ, ਜਿਸ ਦਾ ਸਿਮਰਨ ਕੀਤਿਆਂ ਦੁੱਖ ਦੂਰ ਹੋ ਜਾਂਦਾ ਹੈ।
ਅਵਗਣ ਵੰਜਣ ਗੁਣ ਰਵੈ, ਮਨ ਸੁਖ ਵਸੈ ਆਏ। ਔਗਣ ਦੂਰ ਹੋ ਜਾਂਦੇ ਹਨ, ਗੁਣ ਹਿਰਦੇ ਵਿੱਚ ਵਸ ਪੈਂਦੇ ਹਨ ਤੇ ਸੁਖ ਮਨ ਵਿੱਚ ਆ ਵਸਦਾ ਹੈ। ਪੌੜੀ, ਇਸ ਪੌੜੀ ਰਾਹੀਂ ਸਤਿਗੁਰੂ ਆਖਦੇ ਹਨ, ਆਪੈ ਆਪ ਵਰਤਦਾ, ਆਪੈ ਤਾੜੀ ਲਾਇਨ। ਸ੍ਰਿਸ਼ਟੀ ਵਿੱਚ ਆਪ ਪਰਮੇਸ਼ਰ ਹਰ ਥਾਂ ਮੌਜੂਦ ਹੈ। ਉਸ ਨੇ ਆਪ ਹੀ ਤਾੜੀ ਲਾਈ ਹੋਈ ਹੈ, ਭਾਵ ਆਪ ਹੀ ਗੁਪਤ ਵਰਤ ਰਿਹਾ ਹੈ। ਆਪੇ ਹੀ ਉਪਦੇਸ਼ਦਾ ਗੁਰਮੁਖ ਪਤੀਆਇਨ। ਗੁਰੂ ਰੂਪ ਹੋ ਕੇ ਆਪ ਹੀ ਜੀਵਾਂ ਨੂੰ ਉਪਦੇਸ਼ ਦੇ ਰਿਹਾ ਹੈ। ਗੁਰੂ ਦੇ ਰਾਹੀਂ ਆਪ ਹੀ ਉਸ ਨੇ ਸ੍ਰਿਸ਼ਟੀ ਨੂੰ ਸਮਝਿਆ ਹੈ। ਇੱਕ ਆਪੈ ਉਤਰ ਪਾਇਨ, ਇੱਕ ਭਗਤੀ ਲਾਇਨ। ਕਈ ਜੀਵ ਉਸ ਨੂੰ ਆਪ ਹੀ ਕਿਰਾਏ ਪਾਏ ਹੁੰਦੇ ਹਨ ਤੇ ਕਈ ਜੀਵ ਉਸ ਨੇ ਬੰਦਗੀ ਵਿੱਚ ਲਾਏ ਹੋਏ ਹਨ। ਜਿਸ ਆਪ ਬੁਝਾਏ ਸੋ ਬੁਝਸੀ, ਆਪੇ ਨਾਥ ਲਾਇਨ। ਪ੍ਰਭੂ ਆਪ ਜਿਸ ਜੀਵ ਨੂੰ ਸਮਝ ਦਿੰਦਾ ਹੈ, ਉਹੀ ਸਹੀ ਰਸਤੇ ਨੂੰ ਸਮਝਦਾ ਹੈ। ਉਸ ਨੇ ਆਪ ਹੀ ਸ੍ਰਿਸ਼ਟੀ ਉੱਪਰ ਨਾਮ ਆਪਣੇ, ਸ੍ਰਿਸ਼ਟੀ ਆਪਣੇ ਨਾਮ ਵਿੱਚ ਲਾਈ ਹੋਈ ਹੈ। ਸਤਿਗੁਰ ਨਾਮ ਧਿਆਈਐ, ਸੱਚੀ ਵਡਿਆਈ ਸੁਧ। ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਪ੍ਰਭੂ ਦਾ ਨਾਮ ਸਿਮਰਨਾ ਚਾਹੀਦਾ ਹੈ। ਇਹ ਸਦਾ ਕਾਇਮ ਰਹਿਣ ਵਾਲੇ ਦੀ ਵਡਿਆਈ ਹੈ। ਸੁਧ ਦਾ ਮਤਲਬ ਹੁੰਦਾ ਹੈ ਜੀ ਪਵਿੱਤਰ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਦੀ ਤਬੀਅਤ ਠੀਕ ਨਾ ਹੋਣ ਕਰਕੇ ਕੱਲ੍ਹ ਦਾਸ ਹਾਜ਼ਰ ਨਹੀਂ ਹੋ ਸਕਿਆ। ਅੱਜ ਵੀ ਥੋੜ੍ਹੀ ਹਾਜ਼ਰੀ ਪ੍ਰਵਾਨ ਕਰ ਲਓ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਜੇ ਸਤਿਗੁਰੂ ਨੇ ਚਾਹਿਆ। ਜਿਨ੍ਹਾਂ ਭੈਣਾਂ ਤੇ ਭਰਾਵਾਂ ਨੇ ਕਮੈਂਟ ਭੇਜੇ ਸਨ, ਉਹਨਾਂ ਦੇ ਨਾਮ ਆਪ ਜੀ ਨੂੰ ਸਰਵਣ ਕਰਾ ਦਿੱਤੇ ਹਨ। ਤੁਸੀਂ ਵੀ ਸਹਿਜ ਪਾਠ ਦੇ ਨਾਲ ਜੁੜੋ, ਸਹਿਜ ਪਾਠ ਨੂੰ ਸਰਵਣ ਕਰੋ ਤੇ ਆਪਣੇ ਪਿਆਰੇ ਕਮੈਂਟ ਲਿਖ ਕੇ ਭੇਜ ਦੇਵੋ। ਇਹ ਜੋ ਆਪ ਜੀ ਨੇ ਸਰਵਣ ਕਰਨਾ ਹੈ, ਇਸ ਨੂੰ ਲਾਈਕ ਵੀ ਕਰਨਾ ਹੈ ਤੇ ਸ਼ੇਅਰ ਵੀ ਕਰਨਾ ਹੈ। ਸ਼ੇਅਰ ਕਰਨ ਦੇ ਨਾਲ ਜਿੰਨੇ ਵੀ ਤੁਹਾਡੇ ਗਰੁੱਪ ਹਨ WhatsApp ਦੇ, Facebook ਦੇ, ਇਹਨਾਂ ਸਾਰਿਆਂ ਵਿੱਚ ਸ਼ੇਅਰ ਕਰਿਆ ਕਰੋ।
ਸ਼ੇਅਰ ਕਰਨ ਦੇ ਨਾਲ ਇਹ ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ, ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦੀ ਬਾਣੀ ਘਰ ਘਰ ਪਹੁੰਚੇਗੀ। ਇਹੋ ਹੀ ਆਪਣਾ ਅਸਲ ਨਿਸ਼ਾਨਾ ਹੈ, ਇਹੋ ਹੀ ਆਪਣਾ ਅਸਲ ਮਕਸਦ ਹੈ ਕਿ ਸਾਰੀਆਂ ਸੰਗਤਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੋੜਨਾ, ਗੁਰਬਾਣੀ ਦੇ ਲੜ ਲਾਉਣਾ। ਸੋ ਸਾਧ ਸੰਗਤ ਜੀ, ਇਸ ਕਰਕੇ ਇਸ ਉਪਰਾਲੇ ਵਿੱਚ ਆਪਣਾ ਵੱਡਮੁੱਲਾ ਯੋਗ ਪਾਓ ਤੇ ਜੋ ਨੋਟੀਫਿਕੇਸ਼ਨ ਆਪ ਜੀ ਨੂੰ ਆਉਂਦਾ ਹੈ, ਇਸ ਨੂੰ ਆਪ ਸਰਵਣ ਕਰਕੇ ਇਹਦੇ ਤੇ ਬੜਾ ਪਿਆਰਾ ਜਿਹਾ ਕਮੈਂਟ ਲਿਖ ਕੇ ਵਾਪਸ ਭੇਜਿਆ ਕਰੋ। ਤੇ ਇਸ ਭੇਜੇ ਹੋਏ ਸ਼ਬਦ ਨੂੰ, ਇਸ ਨੂੰ ਗਾਂਹ ਸ਼ੇਅਰ ਕਰ ਦਿਆ ਕਰੋ, ਤਾਂ ਜੋ ਇਹ ਜੇ ਹੋਰ ਕਿਸੇ ਤੱਕ ਪਹੁੰਚੇ, ਉਹ ਵੀ ਇਸ ਨੂੰ ਪੜ੍ਹ ਸੁਣ ਕੇ ਇਸ ਦਾ ਲਾਭ ਪ੍ਰਾਪਤ ਕਰ ਲਵੇ। ਸੋ ਸਾਧ ਸੰਗਤ ਜੀ, ਆਪ ਜੀ ਦਾ ਕੋਟਾਨ ਕੋਟ ਧੰਨਵਾਦੀ ਹਾਂ ਕਿ ਆਪ ਦਾਸਰੇ ਨੂੰ ਟਾਈਮ ਦਿੰਦੇ ਹੋ। ਸੋ ਆਪ ਜੀ ਦਾ ਸ਼ੁਕਰਾਨਾ ਹੈ। ਸਤਿਗੁਰੂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਹੈ ਕਿ ਇਸ ਤਰ੍ਹਾਂ ਹੀ ਆਪ ਜੀ ਨੂੰ ਸਤਿਗੁਰੂ ਆਪਣੇ ਚਰਨਾਂ ਕਮਲਾਂ ਦੇ ਨਾਲ ਜੋੜ ਕੇ ਰੱਖਣ। ਹੁਣ ਆਓ, ਭੁੱਲਾਂ ਚੁੱਕਾਂ ਦੀ ਦਿਓ ਮਾਫੀ, ਫਤਿਹ ਅਰਜ਼ ਕਰਾਈਏ। ਇਸ ਤੋਂ ਪਹਿਲਾਂ ਕਿ ਆਪਾਂ ਫਤਿਹ ਗਜਾਉਣੀ ਹੈ, ਇਹ ਆਪ ਜੀ ਦੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ ਹੈ ਕਿ ਸਮਾਪਤੀ ਹੈ ਤੇ ਭੁੱਲਾਂ ਚੁੱਕਾਂ ਜਿਹੜੀਆਂ ਉਹ ਨਾ ਚਿਤਾਰਿਓ, ਭੁੱਲਾਂ ਚੁੱਕਾਂ ਦੀ ਦਾਸ ਨੂੰ ਮਾਫੀ ਬਖਸ਼ ਦੇਣੀ। ਸੋ ਆਓ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।